ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਵਲੌਗ ਲੈ ਕੇ ਆਏ ਆ ਜੀ ਗਾਈਆਂ ਵਾ, ਗਾਈਆਂ ਤੁਹਾਨੂੰ ਵਿਖਾਵਾਂਗੇ ਕਿਹੜੀ ਕਿਹੜੀ ਨਸਲ ਆ ਤੇ ਕਿੰਨਾ ਕਿੰਨਾ ਦੁੱਧ ਵਾ, ਕਿਹੜੀ ਸੂਣ ਵਾਲੀ ਆ, ਕਿਹੜੀ ਸੂਈ ਆ, ਤੇ ਸਾਰੀਆਂ ਅਸੀਂ ਵਿਖਾਵਾਂਗੇ ਤੁਹਾਨੂੰ। ਤੇ ਆਓ ਫਿਰ ਬਣਾਈਏ ਵਲੌਗ ਤੇ ਨਾਲੇ ਤੁਹਾਨੂੰ ਵਿਖਾਈਏ ਵੀ ਕਿਹੜੀ ਕਿਹੜੀ ਗਾਈ ਆ, ਕਿੰਨਾ ਕਿੰਨਾ ਦੁੱਧ ਦਿੰਦੀ ਆ ਤੇ ਕਿਹੜੀ ਸੂਣ ਵਾਲੀ ਆ ਤੇ ਕਿਹੜੀ ਉੱਦਾਂ ਵਾ। ਆ ਜੀ ਗਾਈਆਂ, ਤੇ ਆਹ ਗਾਈ ਜੀ ਸੂਣ ਵਾਲੀ ਆ। ਇਹ ਜੀ ਚੌਂ ਮਹੀਨਿਆਂ ਦੀ ਗੱਭਣ ਆ ਤੇ ਸੂਣ ਵਾਲੀ ਆ। ਤੇ ਰੇਟ ਹੈਗਾ ਜੀ ਇਹਦਾ ਸਾਰਾ ਹੀ ਦਸ ਹਜ਼ਾਰ ਰੁਪਈਆ। ਤੇ ਆਹ ਵਾ ਜੀ ਵੈੜ, ਨਸਲ ਦੀ ਬਹੁਤ ਵਧੀਆ ਵੈੜ ਆ। ਵੇਖੋ ਜੀ ਵੈੜ ਕਿੱਡੀ ਸ਼ਾਨਦਾਰ। ਇਹ ਕੱਟਾ ਜੀ, ਇੱਕ ਆਹ ਵੈੜ ਆ ਜੀ, ਵੇਖੋ ਕਿੱਡੀ ਸ਼ਾਨਦਾਰ ਵੈੜ ਆ। ਅਜੇ ਇਹ ਹੋਈ ਆ ਜੀ ਸਿਰਫ ਤਿੰਨਾਂ ਮਹੀਨਿਆਂ ਦੀ ਤੇ ਦੁੱਧ ਬਹੁਤ ਛੱਡੀਦਾ ਇਹਨੇ, ਇਸ ਕਰਕੇ ਇਹ ਵੱਡੀ ਜ਼ਿਆਦਾ ਹੋਈ ਆ। ਇੱਕ ਤੁਹਾਨੂੰ ਵੈੜ ਵਿਖਾਲਦੇ ਆ ਜੀ ਨੌਵਾਂ ਮਹੀਨਿਆਂ ਦੀ। ਤੇ ਆਹ ਵੈੜ ਆ ਜੀ, ਦੂਜੇ ਸੂਏ ਸੂਣਾ ਤੇ ਪਹਿਲੇ ਸੂਏ ਦਿੱਤਾ ਜੀ ਇਹਨੇ ਤੇਈ ਚੌਵੀ ਕਿੱਲੋ ਦੁੱਧ ਤੇ ਐਤਕੀ ਇਹਨੇ ਦੂਜੇ ਸੂਏ ਸੂਣਾ ਤੇ ਇੱਕਦਮ ਬਹੁਤ ਸੋਹਣੀ ਹੈ ਜੀ। ਤੇ ਦੂਜੇ ਸੂਏ ਮੇਰੇ ਹਿਸਾਬ ਨਾਲ ਤੇ ਤੀਹ ਪਲੱਸ ਕਰੂਗੀ। ਤੇ ਆਹ ਵਾ ਜੀ ਵੈੜ ਜਿਹੜੀ ਤੁਹਾਨੂੰ ਕਹਿਣ ਡਿਆ ਨੌਵਾਂ ਮਹੀਨਿਆਂ ਦੀ, ਤੇ ਇਹਨੂੰ ਅਸੀਂ ਡਏ ਆ ਪੱਠਾ ਦੱਥਾ ਪਾਉਣ। ਇਹ ਨੌਵਾਂ ਮਹੀਨਿਆਂ ਦੀ ਆ ਤੇ ਬਹੁਤ ਸੇਵਾ ਕੀਤੀ ਇਹਦੀ। ਤੇ ਨੌਵਾਂ ਮਹੀਨਿਆਂ ਦੀ ਆ, ਦੂਜੀ ਵੈੜ ਜਿੱਡੀ ਹੋ ਗਈ ਆ, ਵੇਖ ਲਓ ਆਹ ਵੈੜ ਜਿੱਡੀ ਆ ਜੀ। ਤੇ ਦੁੱਧ ਨੂੰ ਬਹੁਤ ਚੰਗੀ ਹੈ। ਤੇ ਹੋਰ ਵਿਖਾਉਂਦੇ ਆ ਜੀ ਤੁਹਾਨੂੰ। ਆ ਪਹਿਲਣ ਝੋਟੀ ਆ ਜੀ, ਤੇ ਅਜੇ ਬਣੀ ਨੂੰ ਇਹਨੂੰ ਸਿਰਫ ਹੋਏ ਆ ਸਾਢੇ ਤਿੰਨ ਮਹੀਨੇ ਤੇ ਤਲੀ ਫੁੱਟੀ ਆ, ਇੱਕਦਮ ਕੁੰਡੀ ਝੋਟੀ ਆ ਜੀ। ਤੇ ਇਹਦੀ ਮਾਂ ਦਿੰਦੀ ਆ ਜੀ ਦੁੱਧ ਤੇਰਾਂ ਚੌਦਾਂ ਕਿੱਲੋ। ਆਹ ਵਾ ਜੀ ਇਹਦੀ ਮਾਂ, ਇਹਨੇ ਚੌਦਾਂ ਕੁ ਕਿੱਲੋ ਦੁੱਧ ਦਿੱਤਾ ਹੈ ਪਿਛਲੇ ਸੂਏ ਤੇ ਗਾੜੀ ਇਹ ਵੀ ਬਣੀ ਆ। ਇਹਨੂੰ ਹੋ ਗਏ ਆ ਜੀ ਸਾਢੇ ਚਾਰ ਮਹੀਨੇ ਤੇ ਦੁੱਧ ਨੂੰ ਬਹੁਤ ਚੰਗੀ ਆ ਜੀ ਨਸਲ ਦੀ। ਤੇ ਆਹ ਡੱਬੀ ਵੱਛੀ ਆ ਜੀ, ਇਹ ਥੋੜੀ ਪੱਕ ਕੇ ਸੂਈ ਸੀ, ਹੈਗੀ ਪਹਿਲਣ ਵਾ ਤੇ ਥੋੜੀ ਪੱਕ ਕੇ। ਇਹਦੇ ਥੱਲੇ ਦੁੱਧ ਹੈਗਾ ਜੀ ਇਸ ਟਾਈਮ ਅਠਾਰਾਂ ਲੀਟਰ। ਹੁਣ ਚੋਲੀ ਆ, ਧਾਰ ਕੱਢ ਲਈ ਆ ਜੀ। ਉੱਦਾਂ ਇਹਦੇ ਥੱਲੇ ਦੁੱਧ ਹੈਗਾ ਜੀ ਅਠਾਰਾਂ ਲੀਟਰ, ਅਠਾਰਾਂ ਤੋਂ ਤਾਂ ਹੀ ਆ ਜੀ। ਆ ਵੀ ਪਹਿਲਣ ਸੂਈ ਆ ਜੀ, ਇਹ ਵੀ ਵੈੜ ਬਹੁਤ ਸ਼ਾਨਦਾਰ ਆ। ਤੇ ਇਹਦੇ ਥੱਲੇ ਦੁੱਧ ਹੈਗਾ ਵਾ ਸੋਲਾਂ ਕੁ ਪਲੱਸ ਹੀ ਆ। ਤੇ ਗਾੜੀ ਇਹਨੂੰ ਮਹੀਨਾ ਹੋ ਗਿਆ ਟੀਕਾ ਰਖਾਏ ਨੂੰ, ਬਹੁਤ ਸੋਹਣੀ ਵੈੜ ਆ। ਤੇ ਇੱਕ ਮਹੀਨਾ ਹੋ ਗਿਆ ਟੀਕਾ ਰਖਾਏ ਨੂੰ। ਤੇ ਆਹ ਜਿਹੜੀ ਹੈ ਜੀ, ਇਹਨੂੰ ਹੋ ਗਏ ਜੀ ਤਿੰਨ ਮਹੀਨੇ ਸੂਈ ਨੂੰ ਤੇ ਗਾੜੀ ਪੰਦਰਾਂ ਕੁ ਦਿਨ ਹੋ ਗਏ ਆ ਇਹਨੂੰ ਬਣੀ ਨੂੰ। ਇਹਦੇ ਥੱਲੇ ਦੁੱਧ ਹੈਗਾ ਜੀ ਬਾਰਾਂ ਲੀਟਰ। ਤੇ ਇਹ ਵੀ ਨਸਲ ਦੀ ਗਾਈ ਆ। ਇਹ ਐਰਕੀ ਸੂਈ ਆ ਜੀ ਤੀਜੇ ਸੂਏ। ਆ ਜਿਹੜੀ ਆ, ਇਹ ਇਹਦੀ ਵੈੜ ਆ, ਇਹਦੀ ਵੈੜ ਆ ਆ ਜਿਹੜੀ। ਤੇ ਇਹ ਆ ਵੀ ਦੁੱਧ ਨੂੰ ਚੰਗੀਆਂ। ਤੇ ਆਹ ਥੋੜੀ ਜਿਹੜੀ ਆ ਵੀ ਪੱਕ ਕੇ ਸੂਈ ਸੀ, ਇਸ ਕਰਕੇ ਥੋੜੀ ਲਿੱਸੀ ਆ। ਤੇ ਸਾਰੇ ਹੀ ਡੰਗਰ ਬਹੁਤ ਸੋਹਣੇ ਆ, ਦੁੱਧ ਨੂੰ ਚੰਗੇ ਆ। ਤੇ ਬਾਕੀ ਮਿਲਦੇ ਰਵਾਂਗੇ ਤੁਹਾਨੂੰ ਨਵੀਆਂ ਵੀਡੀਓ ਨਾਲ। ਅੱਜ ਵਾਸਤੇ ਇੰਨਾ ਕੀ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਇੰਨੀ ਹੀ। ਤੇ ਗਾੜੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਨਵੇਂ ਨਵੇਂ ਵਲੌਗ ਬਣਾਵਾਂਗੇ ਤੇ ਨਵੀਆਂ ਨਵੀਆਂ ਜਿਹੜੀਆਂ ਵਾ ਤੁਹਾਨੂੰ ਗਾਈਆਂ ਵਿਖਾਵਾਂਗੇ ਵੀ ਹਰ ਇੱਕ ਤਰ੍ਹਾਂ ਦੀਆਂ ਵੀਡੀਓ ਪਾਵਾਂਗੇ, ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਧੰਨਵਾਦ ਜੀ।